ਕੋਈ ਗਲਾਡਾ ਦੀ NOC ਤੋਂ ਬਿਨਾਂ ਇਹ ਫੈਕਟਰੀ, ਪਲਾਸਟਿਕ ਦੀ ਫੈਕਟਰੀ ਲੱਗੀ ਆ, ਜਿਸ ਵਿੱਚ ਪਿੰਡ ਦੇ ਸਰਪੰਚ ਤੇ MLA ਸਾਹਿਬ ਨੇ ਇਸ ਫੈਕਟਰੀ ਨੂੰ ਲੱਗਣ ਤੋਂ ਮਨਜ਼ੂਰੀ ਦਿੱਤੀ ਆ ਤੇ ਪਿੰਡ ਦੇ ਲੋਕਾਂ ਨੇ, ਮਹੱਲਾ ਨਿਵਾਸੀਆਂ ਨੇ MLA ਸਾਹਿਬ ਨੂੰ ਬੇਨਤੀ ਕੀਤੀ ਸੀ ਵੀ ਇਹ ਸਾਡੇ ਵਾਸਤੇ ਘਾਤਕ ਹੈ, ਸਾਡੀ ਰਿਹਾਇਸ਼ ਨਾਲ ਹੈ, ਵੀ ਇਸ ਫੈਕਟਰੀ ਨੂੰ ਬੰਦ ਕਰਾਓ। ਪਰ MLA ਸਾਹਿਬ ਹਰਦੀਪ ਸਿੰਘ ਮੁੰਡੀਆਂ ਨੇ ਭਰੋਸਾ ਦਿੱਤਾ ਸੀਗਾ ਵੀ ਮੈਂ ਫੈਕਟਰੀ ਬੰਦ ਕਰਾਊਂਗਾ, ਪਰ ਬਹੁਤ ਟਾਈਮ ਹੋ ਗਿਆ, ਪਰ ਇਹ ਲੋਕਾਂ ਨੂੰ ਇਨਸਾਫ ਨਹੀਂ ਮਿਲਿਆ ਤੇ ਇਸ ਇਲਾਕੇ ਦੇ ਲੋਕਾਂ ਨੇ, ਪਿੰਡ ਦੇ ਨਿਵਾਸੀਆਂ ਨੇ ਰੋਸ ਵਜੋਂ ਇਹ ਧਰਨਾ ਦਿੱਤਾ। ਇਸ ਧਰਨੇ ਵਿੱਚ ਅਸੀਂ ਵੀ ਲੋਕਾਂ ਦੇ ਹਮਾਇਤੀ ਹਾਂ। ਲੋਕ ਸਾਨੂੰ ਪਿਆਰ ਕਰਦੇ ਆ, ਅਸੀਂ ਲੋਕਾਂ ਨੂੰ ਪਿਆਰ ਕਰਦੇ ਆ। ਉਹਨਾਂ ਦੀ ਜਾਨ ਮਾਲ ਦੀ ਰਾਖੀ ਕਰਨ ਵਾਸਤੇ ਅਸੀਂ ਵੀ ਪਹੁੰਚੇ ਹਾਂ। ਸਵੇਰ ਦਾ ਪਿੰਡ ਵਾਸੀਆਂ ਅਤੇ ਲੋਕਾਂ ਨੇ
ਸਾਡਾ ਮਤਲਬ ਜੇ ਇੱਥੇ ਨਾ ਤੁਹਾਡੀ ਕੋਈ ਸੁਣਵਾਈ ਹੋਈ ਤੇ ਪ੍ਰਸ਼ਾਸਨ ਤੋਂ ਤੁਸੀਂ ਫਿਰ ਕਿੱਥੇ ਤੱਕ ਕੱਲ੍ਹ ਨੂੰ ਤੁਹਾਡਾ ਇਹ ਧਰਨਾ?
ਹਲਕਾ MLA Hardeep Singh ਮੁੰਡੀਆਂ ਦੇ ਘਰ ਜਾ ਕੇ ਧਰਨਾ ਪ੍ਰਦਰਸ਼ਨ ਕੀਤਾ ਜਾਏਗਾ ਸਵੇਰੇ 8 ਵਜੇ। ਜੇਕਰ MLA ਵੀ ਸਾਨੂੰ ਕੋਈ ਸਪਸ਼ਟ ਜਵਾਬ ਜਾਂ ਸਾਡਾ ਇਸ ਫੈਕਟਰੀ ਬੰਦ ਕਰਾਉਣ ਵਾਸਤੇ ਕੋਈ ਚਾਰਾਜੋਈ ਨਹੀਂ ਕਰਦਾ ਜਾਂ ਕੋਈ ਇਨਸਾਫ ਨਹੀਂ ਦਵਾਉਂਦਾ, ਉਸ ਤੋਂ ਬਾਅਦ ਅਸੀਂ ਦਿੱਲੀ ਜਾਂ ਚੰਡੀਗੜ੍ਹ ਵੀ ਜਾ ਕੇ ਸੰਘਰਸ਼ ਕਰਨ ਵਾਸਤੇ ਤਿਆਰ ਹਾਂ।
ਮੁੱਦਾ ਇਹ ਆ ਵੀ ਇਹ ਕਾਫੀ ਦਿਨਾਂ ਤੋਂ ਇੱਥੇ ਫੈਕਟਰੀ ਦੇ ਵਿੱਚ ਇਹਨੇ ਫੈਕਟਰੀ ਲਾਤੀ ਆ, ਇਲਾਕੇ ਦੇ ਲੋਕਾਂ ਨੂੰ ਪਰੇਸ਼ਾਨ ਕਰ ਰਿਹਾ, ਰਾਤ ਦਿਨ ਸੌਣ ਨਹੀਂ ਦੇਣ ਡਿਆ। ਇਹਨੂੰ ਬੰਦ ਕਰਾਉਣ ਦੇ ਲਈ ਲੋਕ ਇਕੱਠੇ ਹੋਏ ਆ ਤੇ ਪਰ ਇਹ ਮਾਲਕ ਸੁਣ ਨਹੀਂ ਰਿਹਾ। ਇੱਥੇ ਹਰਦੀਪ ਸਿੰਘ ਮੁੰਡੀਆਂ ਇਕੱਠ ਦੇ ਵਿੱਚ ਪਿਛਲੀ ਵਾਰੀ ਆਣ ਕੇ ਵਿਸ਼ਵਾਸ ਦਵਾ ਕੇ ਗਿਆ ਸੀ ਤੇ ਫਿਰ ਵੀ ਕੋਈ ਕਾਰਵਾਈ ਨਹੀਂ ਹੋਈ। ਇਹਦੇ ਲਈ ਅਸੀਂ ਸਵੇਰੇ ਜਿਹੜੀ ਸਾਡੀ ਇੱਥੇ ਸੰਘਰਸ਼ ਕਮੇਟੀ ਬਣੀ ਆ, ਉਹ ਸਵੇਰੇ ਅਸੀਂ ਪਹੁੰਚ ਰਹੇ ਹਾਂ ਵੱਧ ਤੋਂ ਵੱਧ 8 ਵਜੇ ਬੰਦਿਆਂ ਨੂੰ ਲੈ ਕੇ ਹਰਦੀਪ ਮੁੰਡੀਆਂ ਵਾਲੇ ਦੇ ਘਿਰਾਓ ਕਰਨ ਦੇ ਲਈ ਉਹਦੇ ਘਰੇ ਚੱਲੇ ਆ। ਆਪਣਾ ਦੁੱਖ ਤਕਲੀਫ ਉੱਥੇ ਦੱਸਾਂਗੇ, ਉਹ ਸਾਨੂੰ ਕੀ ਅਗਲਾ ਰਿਸਪੌਂਸ ਦਿੱਤਾ, ਉਹ ਤੋਂ ਅਗਲੀ ਤਿਆਰੀ ਕੀਤੀ ਜਾਊ।
ਜੇ ਤੁਹਾਡੇ ਨਾ ਸੁਣਵਾਈ ਕਿਤੇ ਹੁੰਦੀ ਤਾਂ ਫਿਰ ਤੁਸੀਂ ਅੱਗੇ ਦਾ ਕੀ ਪ੍ਰੋਸੈਸ ਕਰਦੇ ਹੋ?
ਹਾਂ, ਜੇ ਸਾਡੀ ਨਹੀਂ ਸੁਣਵਾਈ ਹੁੰਦੀ, ਅਸੀਂ ਜਿਵੇਂ ਮਜ਼ਦੂਰ ਸੰਘਰਸ਼ ਕਮੇਟੀ ਬਣੀ ਆ, ਸੰਘਰਸ਼ ਚੱਲ ਰਿਹਾ ਵਾ ਕਿਸਾਨਾਂ ਮਜ਼ਦੂਰਾਂ ਦਾ, ਅਸੀਂ ਵੱਧ ਤੋਂ ਵੱਧ ਲੋਕਾਂ ਨੂੰ ਨਾਲ ਲੈ ਕੇ ਤੇ ਪੂਰਾ ਜੰਗੀ ਪੱਧਰ ਦੇ ਉੱਤੇ ਜਿਹੜਾ ਇਹ ਚੰਡੀਗੜ੍ਹ ਰੋਡ ਆ, ਇਹਨੂੰ ਜਾਮ ਕਰਾਂਗੇ। ਜਿਹੜੀ ਆਪਣੀ ਗੱਲ ਆ, ਅਸੀਂ ਕੰਨਿਆ ਕੁਮਾਰੀ ਤੋਂ ਲੈ ਕੇ ਅਲਕਾਇਦਾ ਤੱਕ ਅਸੀਂ ਆਪਦੀ ਗੱਲ ਪਹੁੰਚਦੀ ਕਰਾਂਗੇ। ਇਹ ਸਾਡਾ ਤਹੱਈਆ ਕੀਤਾ ਆ।
ਕਰਦੇ ਹਾਂ ਸਰ, ਮੈਂ ਉੱਧਰ ਨਹੀਂ ਗਿਆ ਗੋਦਾਮ ਵਾਲੇ ਪਾਸੇ।
ਹਾਂਜੀ।
ਤੇ ਅੱਜ ਮੈਂ ਥੋੜਾ ਜਿਹਾ ਮਾਰਕੀਟਿੰਗ ਦਾ ਮੇਰਾ ਕੰਮ ਸੀਗਾ। ਆਪਾਂ ਕਰ ਲੈਂਦੇ ਇੱਕ ਅੱਧੇ ਦਿਨ ਤੱਕ, ਜਲਦੀ ਕੀ ਹੈ?
ਨਹੀਂ ਸਰ, ਅੱਗੇ ਖਬਰ ਚਲਾਉਣੀ ਹੈ ਜੀ, ਫਿਰ ਜੇ ਤਾਂ ਆਪਣਾ ਪੱਖ ਤੇ
ਚਲਾ ਦਿਓ ਸਰ, ਕੀ ਫਰਕ ਪੈਂਦਾ?
ਹਾਂਜੀ।
ਚਲਾ ਦਿਓ, ਕੀ ਫਰਕ ਪੈਂਦਾ?
ਵਨ ਸਾਈਡ ਹੀ ਚਲਾ ਦਈਏ ਜੀ?
ਹੈ?
ਵਨ ਸਾਈਡ ਹੀ ਚਲਾ ਦਈਏ ਫਿਰ, ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ?
ਵਨ ਸਾਈਡ ਚਲਾ ਦਿਓ ਸਰ, ਕੀ ਫਰਕ ਪੈਂਦਾ? ਕਿਹੜਾ ਇੱਥੇ ਮੱਝ ਖੁੱਲੀ ਪਈ ਹੈ ਸਾਲੀ, ਵਨ ਸਾਈਡ ਚਲਾ ਦਿਓ।
ਨਹੀਂ, ਮੈਂ ਕਿਹਾ ਠੀਕ ਹੈ ਜੀ, ਅਸੀਂ ਤਾਂ ਤੁਹਾਡਾ ਪੱਖ ਲੈਣਾ ਹੀ, ਠੀਕ ਹੈ, ਤੁਸੀਂ ਨਹੀਂ ਚਾਹੁੰਦੇ, ਤੁਹਾਡੀ ਮਰਜ਼ੀ।
ਵਨ ਸਾਈਡ ਹੀ ਚਲਾ ਦਿਓ ਸਰ, ਕੋਈ ਨਹੀਂ, ਪਤਾ ਨਹੀਂ ਕਿੰਨੇ ਪੱਖ ਰੱਖਣੇ।
Okay, okay.
ਉਹਨਾਂ ਦੀ ਸੁਣ ਕੇ ਚਲਾ ਦਿਓ।
ਠੀਕ ਹੈ ਜੀ।